ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੌਣੇ ਤਿੰਨ ਮੀਟਰ ਦੇ ਵਿੱਚ ਕੱਪੜੇ ਦੇ ਵਿੱਚ ਸਲਵਾਰ ਦੀ ਕਟਿੰਗ ਕਰ ਰਹੇ ਹਾਂ। ਇਹ ਪਟਿਆਲਾ ਸਲਵਾਰ ਦੀ ਕਟਿੰਗ ਕਰ ਰਹੇ ਹਾਂ ਆਪਾਂ। ਇਹ ਸੈਂਤੀ ਇੰਚ ਸਲਵਾਰ ਦੀ ਲੈਂਥ ਹੈ ਜੀ, ਸੱਤ ਇੰਚ ਦੀ ਮੂਹਰੀ ਹੈ ਜੀ, ਬੱਤੀ ਇੰਚ ਦੀ ਬੈਲਟ ਆ। ਇਹ ਆਪਾਂ ਪੌਣੇ ਤਿੰਨ ਮੀਟਰ ਦੀ ਸਲਵਾਰ ਬਣਾ ਰਹੇ ਹਾਂ, ਪਟਿਆਲਾ ਸਲਵਾਰ। ਇਹ ਦੇਖੋ ਜੀ, ਆਪਾਂ ਇਹਦੀ ਕਿਸ ਤਰ੍ਹਾਂ ਕਟਿੰਗ ਕਰ ਰਹੇ ਹਾਂ। ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ ਜੀ। ਆਪਾਂ ਇਹਨੂੰ ਕੱਪੜੇ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਵਿਛਾ ਕੇ ਇਹਦੀ ਆਪਾਂ ਤੇਤੀ ਇੰਚ ਲੈਂਥ ਲੈਣੀ ਹੈ ਜੀ, ਜਿਹਨੂੰ ਭੈਣਾਂ ਕਈ ਪੌਂਚੇ ਵੀ ਕਹਿੰਦੀਆਂ ਨੇ, ਕਈ ਭੈਣਾਂ ਗੋਡੇ ਵੀ ਕਹਿ ਦਿੰਦੀਆਂ ਨੇ। ਇਹ ਆਪਾਂ ਤੇਤੀ ਇੰਚ ਦੇ ਲੈਣੇ ਆ ਜੀ। ਸੱਤ ਇੰਚ ਦੀ ਆਪਾਂ ਬੈਲਟ ਪਾਵਾਂਗੇ, ਨੇਫੇ ਦੇ ਉਹਦੇ ਵਿੱਚ ਫੋਲਡਿੰਗ ਹੋ ਜੂਗੀ, ਸਾਢੇ ਕੁ ਪੰਜ ਇੰਚ, ਸਵਾ ਕੁ ਪੰਜ ਇੰਚ ਤਿਆਰ ਰਹਿ ਜੂਗੀ। ਇਸ ਤਰ੍ਹਾਂ ਤੁਸੀਂ ਇਹਦੀ ਤੇਤੀ ਇੰਚ ਕੱਪੜੇ ਦੀ ਕਟਿੰਗ ਕਰ ਲੈਣੀ ਆ। ਫਿਰ ਤੁਸੀਂ ਸੱਤ ਇੰਚ ਬੈਲਟ ਦਾ ਕੱਪੜਾ ਕੱਢ ਦੇਣਾ। ਚੌੜਾਈ ਆਪਾਂ ਸੱਤ ਇੰਚ ਲਵਾਂਗੇ ਬੈਲਟ ਦੀ। ਹੁਣ ਇਹਦੀ ਆਪਾਂ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਇਹਦੀ ਆਪਾਂ ਫੋਲਡ ਕਰਕੇ ਇਹਨੂੰ ਦੇਖਣਾ ਵੀ ਇਹ ਕਿੰਨਾ ਆਪਣਾ ਗੋਡਾ ਪੈ ਰਿਹਾ, ਪੌਂਚਾ ਜਿਹਨੂੰ ਭੈਣਾਂ ਕਹਿੰਦੀਆਂ ਨੇ। ਇਹ ਆਪਣਾ ਹੈਗਾ ਪੌਣੇ ਸੱਤ ਇੰਚ। ਆਹ ਆਪਾਂ ਬੈਲਟ ਦਾ ਲੈ ਲਿਆ ਜੀ, ਪੂਰੀ ਪੂਰੀ ਬੈਲਟ ਹੈ ਜੀ ਇਹ। ਸਟਿਚਿੰਗ ਦਾ ਵੀ ਮਾਰਜਨ ਹੈਗਾ ਇਹਦੇ ਵਿੱਚ।
ਇਹ ਵਾਲੇ ਕੱਪੜੇ ਨੂੰ ਆਪਾਂ ਨੇ ਸਿੱਧੀ ਸਾਈਡ ਆਪਾਂ ਇਹਦੀ ਅੰਦਰ ਰੱਖਾਂਗੇ ਜੀ ਇਸ ਤਰ੍ਹਾਂ, ਉਲਟੀ ਸਾਈਡ ਇਹਦੀ ਆਪਾਂ ਬਾਹਰ ਰੱਖਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਨੇ ਫੋਰ ਫੋਲਡ ਕਰ ਲੈਣਾ ਜੀ। ਆ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਚਾਰੇ ਕੰਨੀਆਂ ਮੇਰੇ ਵਾਲੀ ਸਾਈਡ ਤੇ ਨੇ ਜਿੱਧਰ ਮੈਂ ਕਟਿੰਗ ਕਰ ਰਹੀ ਹਾਂ। ਆ ਆਪਣੀ ਬੰਦ ਵਾਲੀਆਂ ਸਾਈਡਾਂ ਆ ਗਈਆਂ ਜੀ ਦੋ। ਇੱਧਰ ਆਪਣੀ ਖੁੱਲੀ ਸਾਈਡ ਆ ਗਈ, ਚਾਰ ਤਹਿ ਆਪਣੀ ਇੱਧਰਲੀ ਸਾਈਡ ਤੇ ਨੇ। ਹੁਣ ਆਪਾਂ ਇਹਦੀ ਲੈਂਥ ਲਵਾਂਗੇ ਜੀ ਤੇਤੀ ਇੰਚ। ਆਪਾਂ ਪਹਿਲਾਂ ਚਾਰੇ ਦੇਖਣੇ ਨੇ, ਤਿੰਨੇ ਪਾਸਿਓਂ ਵੀ ਬਰਾਬਰ ਆ ਰਿਹਾ ਆਪਣਾ ਕੱਪੜਾ। ਜੇ ਘੱਟ ਵੱਧ ਤਾਂ ਤੁਸੀਂ ਉਹਦੀ ਕਟਿੰਗ ਵੀ ਕਰ ਸਕਦੇ ਹੋ। ਇਹ ਆਪਾਂ ਤੇਤੀ ਇੰਚ ਤੇ ਮਾਰਜਨ ਲੈ ਲੈਣਾ ਜੀ। ਦੋ ਇੰਚ ਆਪਾਂ ਇਹਦੀ ਕਾਟ ਪਾਵਾਂਗੇ ਜੀ, ਮੂਹਰੀ ਦੀ ਕਾਟ। ਹੁਣ ਆਪਾਂ ਇਹਦਾ ਇਹ ਵਾਲਾ ਬੰਦ ਵਾਲੀ ਸਾਈਡ ਹੈ ਜਿੱਧਰਲੀ ਸਾਈਡ ਤੇ ਇਹਦਾ ਆਪਾਂ ਸੈਂਟਰ ਕਰਾਂਗੇ। ਜਿੱਥੇ ਆਪਣਾ ਸੈਂਟਰ ਆ ਗਿਆ ਉੱਥੇ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆ। ਜਿਹੜੀ ਇਹ ਦੋ ਇੰਚ ਵਾਲੀ ਸਾਈਡ ਆ ਆਪਣੀ ਮੂਹਰੀ ਦੀ, ਇੱਥੋਂ ਲੈ ਕੇ ਸੈਂਟਰ ਵਾਲੀ ਸੀਨ ਦੇ ਨਾਲ ਇੰਚੀ ਟੇਪ ਰੱਖ ਕੇ ਆਪਾਂ ਸਿੱਧੀ ਨਿਸ਼ਾਨੀ ਲਗਾ ਲੈਣੀ ਆ। ਇਹਨੂੰ ਆਪਾਂ ਇਸ ਤਰ੍ਹਾਂ ਇੱਕ ਤਹਿ ਨੂੰ ਹੀ ਕਟਿੰਗ ਕਰਾਂਗੇ। ਦੇਖੋ ਤੁਸੀਂ, ਮੈਂ ਜਿਵੇਂ ਜਿਸ ਹਿਸਾਬ ਨਾਲ ਮੈਂ ਇੱਕ ਤਹਿ ਚੱਕੀ ਹੈ, ਇੱਕ ਤਹਿ ਨੂੰ ਹੀ ਆਪਾਂ ਕਟਿੰਗ ਕਰ ਰਹੇ ਹਾਂ। ਹੁਣ ਆਪਾਂ ਇਹਦੀ ਝੋਲੀ ਲਵਾਂਗੇ ਜੀ, ਬਾਰਾਂ ਇੰਚ ਝੋਲੀ ਲਵਾਂਗੇ। ਨਾਰਮਲ ਆਪਾਂ ਝੋਲੀ ਸਾਢੇ ਨੌ ਇੰਚ, ਨੌ ਇੰਚ, ਦਸ ਇੰਚ ਰੱਖਦੇ ਹਾਂ, ਠੀਕ ਹੈ ਜੀ। ਕਈ ਭੈਣਾਂ ਵੱਡੀ ਝੋਲੀ ਪਾਉਂਦੀਆਂ ਨੇ, ਸਾਢੇ ਗਿਆਰਾਂ ਵੀ ਰੱਖਦੀਆਂ ਨੇ। ਇਹਦੀ ਆਪਾਂ ਬਾਰਾਂ ਇੰਚ ਝੋਲੀ ਲੈਤੀ ਹੈ ਜੀ।
ਹੁਣ ਆਪਾਂ ਇੱਧਰਲੀ ਸਾਈਡ ਤੋਂ, ਕੰਨੀ ਵਾਲੇ ਪਾਸੇ ਇੱਧਰਲੀ ਸਾਈਡ ਤੋਂ ਉੱਥੇ ਤੱਕ ਤੇਤੀ ਇੰਚ ਦਾ ਨਿਸ਼ਾਨ ਲਗਾਉਣਾ ਜੀ। ਇੱਧਰ ਵੀ ਆਪਾਂ ਦੋ ਇੰਚ ਦਾ ਨਿਸ਼ਾਨ ਲਗਾਉਣਾ। ਇਹ ਦੇਖੋ, ਆਪਣੇ ਇਹ ਵੀ ਇੱਕ ਇਹ ਵੀ ਕੁੰਦਾ ਕਟਿੰਗ ਹੋ ਗਿਆ। ਹੁਣ ਜਿਹੜੀ ਆਪਾਂ ਝੋਲੀ ਇੱਕ ਸਾਈਡ ਤੋਂ ਲਾਹੀ ਸੀ, ਉਹੀ ਆਪਾਂ ਇਹਦੇ ਉੱਪਰ ਰੱਖ ਕੇ ਇਹਦੀ ਕਟਿੰਗ ਕਰ ਦਾਂਗੇ। ਇਹ ਵੀ ਆਪਣੀ ਝੋਲੀ ਕਟਿੰਗ ਹੋ ਗਈ। ਇਹ ਆਪਣੀ ਸਲਵਾਰ ਕਟਿੰਗ ਹੋ ਗਈ, ਦੋਨੇ ਪੀਸ ਆਪਣੇ ਕਟਿੰਗ ਹੋ ਗਏ। ਇਹ ਆਪਣੇ ਦੋਨੇ ਪੀਸ ਕਟਿੰਗ ਹੋ ਗਈ।
ਤੂੰ ਸਾਈਕਲ ਚਲਾਈ, ਇਹ ਤਾਂ ਕਹਿੰਦਾ ਲੈ।
ਇਹ ਆਪਣੇ ਪੌਂਚੇ ਹੋ ਗਈ।
ਹੋ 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 ਆ ਖਾਣਾ ਆ ਗੋ ਤਾਸ਼ੂ ਗੋਲ ਗੋਲ ਨਾ ਕੁੰਬੀ ਲੈ ਕੇ ਆਉਣੀ ਹੈ, ਠੀਕ ਹੈ, ਬਾਦੀ ਮੈਂ ਗੋਲ ਕੁੱਤਾ।
ਇਹ ਆਪਣੀ ਬੈਲਟ ਹੋ ਗਈ। ਜੇ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਕਰੋ ਤੇ ਫੋਲੋ।